ਧੰਨ ਨਾਨਕ ਤੇਰੀ ਵੱਡੀ ਕਮਾਈ, ਧੰਨ ਨਾਨਕ ਤੇਰੀ ਵੱਡੀ ਕਮਾਈ। ਬਾਬੇ ਸਿੱਧ ਬੋਲਣ, ਬਾਬੇ ਸਿੱਧ ਸ਼ਬਦ ਸ਼ਾਂਤ ਸਦਾ ਵਿੱਚ ਪਾਏ, ਸ਼ਬਦ ਸ਼ਾਂਤ ਸਦਾ ਵਿੱਚ ਆਏ। ਧੰਨ ਨਾਨਕ ਤੇਰੀ ਵੱਡੀ ਕਮਾਈ, ਧੰਨ ਨਾਨਕ ਤੇਰੀ ਵੱਡੀ ਕਮਾਈ। ਸਿੱਧ ਬੋਲਣ ਸ਼ੁਭ ਬਚਨ, ਸਿੱਧ ਬੋਲਣ। ਕਲ ਜੁਗ ਅੰਦਰ ਜੋਤ ਜਗਾਏ, ਕਲ ਜੁਗ ਅੰਦਰ ਜੋਤ ਜਗਾਏ। ਧੰਨ ਨਾਨਕ ਤੇਰੀ ਵੱਡੀ ਬੋਲਣ ਸ਼ੁਭ ਬਚਨ, ਧੰਨ ਨਾਨਕ ਤੇਰੀ ਵੱਡੀ ਕਮਾਈ।
ਅੱਗੇ ਅੱਗੇ ਹੋ ਜਾਓ ਵਾਹਿਗੁਰੂ ਜੀ। ਵਾਹਿਗੁਰੂ ਜੀ, ਮੱਥਾ ਟੇਕ ਕੇ ਚੱਲਦੇ ਚਲੋ ਜੀ।
ਵਾਹਿਗੁਰੂ।
ਮੇਰੀ ਗੱਲ ਸੁਣੋ, ਜੋੜਾ ਘਰ ਜਾਣਾ, ਕਿੱਥੇ ਜਾਣਾ ਹੁਣ?
ਹੈ ਕਿ ਚਾਲੂ ਹੋ ਜਾਣਾ ਹੁਣ। ਵਾਹਿਗੁਰੂ ਬਾਬਾ ਜੀ।
ਵੀਰ ਜੀ, ਡੇਰਾ ਸਾਹਿਬ।
ਆਨੰਦ ਕਰੋ ਮਿਲ ਸੁੰਦਰ ਨਾਰੀ। ਆਨੰਦ ਕਰੋ, ਆਨੰਦ ਕਰੋ ਮਿਲ ਸੁੰਦਰ ਨਾਰੀ। ਗੁਰੂ ਨਾਨਕ ਮੇਰੀ ਪੈਜ ਸਵਾਰੀ। ਗੁਰੂ ਨਾਨਕ ਮੇਰੀ ਪੈਜ ਸਵਾਰੀ। ਗੁਰੂ
ਨਾਨਕ ਮੇਰੀ ਪੈਜ ਸਵਾਰੀ, ਗੁਰੂ ਨਾਨਕ ਮੇਰੀ ਪੈਜ ਸਵਾਰੀ। ਅਨੰਦ ਕਰੋ ਮਿਲ ਸੁੰਦਰ ਨਾਰੀ, ਅਨੰਦ ਕਰੋ ਮਿਲ ਸੁੰਦਰ ਨਾਰੀ, ਅਨੰਦ ਕਰੋ ਮਿਲ ਸੁੰਦਰ ਨਾਰੀ, ਗੁਰੂ ਨਾਨਕ ਮੇਰੀ ਪਿਆਰੀ, ਗੁਰੂ ਨਾਨਕ ਮੇਰੀ ਪੈਜ ਸਵਾਰੀ, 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 ਗੁਰੂ ਨਾਨਕ ਮੇਰੀ ਪੈਜ ਸਵਾਰੀ। ਅਨੰਦ ਕਰੋ।
ਸੰਗਤ ਜੀ, ਇਹ ਉਹ ਸਥਾਨ ਇਤਿਹਾਸਕ ਸਥਾਨ ਹੈ ਜਿਸ ਜਗ੍ਹਾ ਤੇ, ਇਸ ਪਵਿੱਤਰ ਸਥਾਨ ਤੇ ਜਗਤ ਗੁਰੂ ਪਹਿਲੇ ਪਾਤਸ਼ਾਹ ਜੀ ਦੇ ਗੁਰੂ ਨਾਨਕ ਦੇਵ ਜੀ ਅਤੇ ਮਾਤਾ ਜਗਤ ਮਾਤਾ ਸੁਲੱਖਣੀ ਜੀ ਦੇ ਨਾਲ ਭਾਦੋ ਸੁਦੀ ਸੱਤਵੀਂ ਸੰਮਤ 1544 ਮੁਤਾਬਕ ਸਨ 1487 ਈਸਵੀ ਨੂੰ ਆਨੰਦ ਕਾਰਜ ਵਿਆਹ ਹੋਏ ਸਨ। ਇਹ ਉਹ ਜਗ੍ਹਾ ਹੈ, ਪਵਿੱਤਰ ਜਗ੍ਹਾ ਹੈ, ਆਨੰਦ ਕਾਰਜ ਜਿੱਥੇ ਹੋਏ।